ਸਤਿ ਸ਼੍ਰੀ ਅਕਾਲ ਜੀ। ਆਪਾਂ ਲੈ ਕੇ ਆਏ ਛੱਤ ਤੋਂ ਅੱਜ ਮਰੂਆ। ਮਰੂਆ ਸਾਡੇ ਬਹੁਤ ਲੱਗਿਆ, ਬਹੁਤ ਵਾਰੀ ਇਹਨੂੰ ਪੱਟ ਕੇ ਮੈਂ ਸੁੱਟਿਆ, ਬਹੁਤ ਭਾਰੀ ਬੂਟੇ ਹੋ ਜਾਂਦੇ ਨੇ ਫਿਰ। ਤੇ ਮੈਂ ਅੱਜ ਕਾਫੀ ਦਿਨਾਂ ਬਾਅਦ ਛੱਤ ਤੇ ਗਈ ਸੀ, ਤਾਂ ਮੈਂ ਉੱਥੇ ਦੇਖਿਆ ਕਿ ਮਰੂਆ ਫੇਰ ਓਨੇ ਦਾ ਓਨਾ ਹੀ ਹੋਇਆ ਪਿਆ ਵਾ। ਬੂਟੇ ਛੋਟੇ ਛੋਟੇ ਸੀ ਉਹ ਜਿਹੜੇ ਹੁਣ ਬਹੁਤ ਵੱਡੇ ਬਣ ਗਏ। ਮੈਂ ਸੋਚਿਆ ਚਲੋ ਅੱਜ ਇਹਨੂੰ ਪੁੱਟਿਆ ਇੱਕ ਬੂਟਾ ਹੋਰ, ਉਹ ਬਹੁਤ ਭਾਰਾ ਬੂਟਾ ਸੀ, ਬਾਕੀ ਨਹੀਂ ਸੀ ਹੋਣ ਦੇ ਰਿਹਾ। ਜਿਹੜੀ ਆਪਾਂ ਸਬਜ਼ੀ ਲਾਈ ਉੱਪਰ, ਜਿਵੇਂ ਕਿ ਪਾਲਕ, ਮੇਥੀ ਹੈ ਨਾ, ਸਰ੍ਹੋਂ ਵਗੈਰਾ, ਤੇ ਸਰ੍ਹੋਂ ਪਤਾ ਨਹੀਂ ਹੋਈ ਨਹੀਂ ਗੀ, ਕੀ ਵਜ੍ਹਾ ਹੋਈ, ਮੀਂਹ ਪੈ ਗਏ ਕਰਕੇ ਉਹ ਮਾਰ ਪੈ ਗਈ ਉਹਨੂੰ। ਤੇ ਬਾਕੀ ਤੁਹਾਨੂੰ ਮੈਂ ਉੱਥੇ ਵੀ ਵੀਡੀਓ ਦਿਖਾਵਾਂਗੀ ਉੱਪਰ ਛੱਤ ਤੇ ਕੀ ਕੀ ਹੋਇਆ ਵਾ ਇਕੱਠਾ। ਇਹਦੀ ਆਪਾਂ ਹੁਣ ਬਣਾਉਣ ਲੱਗੇ ਹਾਂ ਚਟਣੀ, ਹੈ ਨਾ। ਚਟਣੀ ਬਣਾਉਣ ਲਈ ਮੈਂ ਮਰੂਆ ਲੈ ਲਿਆ, ਇਹਦੇ ਆਪਾਂ ਪੱਤੇ ਪੱਤੇ ਤੋੜ ਲਾਂਗੇ। ਦੇਖੋ ਜਿਹੜੇ ਬੀਜ ਆ ਇਹਨਾਂ ਤੋਂ ਹੀ ਮਰੂਆ ਤਿਆਰ ਹੋ ਜਾਣਾ, ਹੈ ਨਾ। ਤੇ ਇਹਦੇ ਵਿੱਚ ਆਪਾਂ ਜ਼ਿਆਦਾ ਨਹੀਂ ਕੁਛ ਪਾਉਣਾ ਵਾ, ਜ਼ਿਆਦਾ ਕੁਛ ਮਤਲਬ ਕਿ ਇਕੱਲੇ ਮਰੂਏ ਦੀ ਸਵਾਦ ਨਹੀਂ ਲੱਗੀ। ਆਪਾਂ ਇਹਦੇ ਨਾਲ ਇੱਕ ਪਿਆਜ਼ ਪਾਵਾਂਗੇ। ਤੁਸੀਂ ਟਮਾਟਰ ਪਾਉਣਾ ਚਾਹੁੰਦੇ ਹੋ, ਟਮਾਟਰ ਪਾ ਲਓ। ਮੈਂ ਵੀ ਦੇਖਾਂਗੀ ਬਣਾਉਣ ਵੇਲੇ ਕੀ ਮੂਡ ਬਣਦਾ। ਟਮਾਟਰ ਦੇ ਨਾਲ ਨਾ ਖੱਟ ਮਿੱਠੀ ਜਿਹੀ ਹੋ ਜੂ ਫਿਰ ਇਹ ਜਦੋਂ ਮਰੂਏ ਤੇ ਇਹਦੀ ਪਾਈ। ਇੱਕ ਟਮਾਟਰ ਪਾ ਲਾਂਗੇ ਆਪਾਂ, ਹਰੀਆਂ ਮਿਰਚਾਂ ਪਾਵਾਂਗੇ ਇਹਦੇ ਵਿੱਚ ਆਪਾਂ, 5 ਤੋਂ 6 ਪਾਵਾਂਗੇ। ਇਹ ਮੇਰੇ ਕੋਲ ਤਿੰਨ ਹੀ ਆ ਹੁਣ ਇਸ ਟਾਈਮ ਹੱਥ 'ਚ, ਫਰਿੱਜ 'ਚੋਂ ਕੱਢਾਂਗੇ ਫਿਰ ਪਾਵਾਂਗੇ। ਘੋਲ, ਘੱਗਾ ਘੋਲ। ਤੇ ਇਹ ਬਣਾਵਾਂਗੇ ਚਟਨੀ, ਫਿਰ ਤੁਹਾਨੂੰ ਦਿਖਾਉਣੀ ਚਟਨੀ ਬਣਾ ਕੇ। ਕਾਫੀ ਟਾਈਮ ਦੇ ਮੇਰੇ ਹਸਬੈਂਡ ਕਹਿੰਦੇ ਚਟਨੀ ਬਣਾ ਲਾ, ਮਰੂਏ ਦੀ ਚਟਨੀ ਬਣਾ ਲਾ ਨਾ। ਮੈਂ ਪੁੱਟ ਕੇ ਬੂਟਾ ਸੁੱਟਿਆ ਆਉਂਦੀ, ਅੱਜ ਕਾਫੀ ਦਿਨਾਂ ਬਾਅਦ ਗਈ, ਉਹ ਫੇਰ ਤਿੰਨ ਚਾਰ ਓਡੇ ਓਡੇ ਹੋ ਗਏ। ਫਿਰ ਮੈਂ ਕਿਹਾ ਚੱਲ ਆਹ ਚੀਜ਼ ਦਾ ਕੰਮ ਆਪਾਂ ਨਿਬੇੜ ਹੀ ਦਿੰਦੇ ਹਾਂ। ਤੇ ਆਪਾਂ ਇਹਦੇ ਪੱਤੇ ਕੱਟ ਲੈਂਦੇ ਹਾਂ, ਧੋ ਲੈਂਦੇ ਹਾਂ, ਫਿਰ ਬਹੁਤ ਜਲਦੀ ਤਿਆਰ ਹੋਏਗੀ, ਉਹ ਤੁਹਾਨੂੰ ਫਿਰ ਦਿਖਾਵਾਂਗੇ ਬਣਾ ਕੇ। ਤੇ ਆਪਾਂ ਪੁਦੀਨਾ, ਆਹ ਪੁਦੀਨਾ ਯਾਦ ਆਉਂਦਾ, ਪੁਦੀਨਾ ਵਰਤਦੇ ਕਰਕੇ, ਹੈ ਨਾ। ਤੇ ਇਹਦੇ 'ਚ ਇੱਕ ਪਾਵਾਂਗੇ ਟਮਾਟਰ, ਛੋਟਾ ਜਿਹਾ ਲਿਆ, ਜ਼ਿਆਦਾ ਵੱਡਾ ਟਮਾਟਰ ਨਹੀਂ ਮੈਂ ਲਿਆ ਵਾ, ਨਾ ਸਵਾਦ ਲੱਗੀ ਤਾਂ ਟਮਾਟਰ ਫਿਰ ਇਹ ਹੁੰਦਾ, ਟਮਾਟਰ ਪਾਓ ਤਾਂ ਮੇਰੇ ਬੇਟੇ ਨੂੰ ਪਤਾ ਨਹੀਂ ਪਸੰਦ ਆਣੀ ਕਿ ਨਹੀਂ ਆਣੀ। ਤੇ ਵਿੱਚ ਪਾਵਾਂਗੇ ਇੱਕ ਪਿਆਜ਼, ਬਰੀਕ ਜਿਹਾ ਕੱਟ ਲੈਂਦੇ ਹਾਂ, ਬਾਹਲਾ ਮੋਟਾ ਕੱਟਿਆ ਫਿਰ ਟਾਈਮ ਓਨਾ ਹੀ ਜ਼ਿਆਦਾ ਹੀ ਲੱਗਦਾ ਵਾ, ਜਿੰਨਾ ਕਿ ਆਪਾਂ ਮੋਟਾ ਕੱਟ ਕੇ ਰੱਖ ਦਿੰਦੇ ਹਾਂ। ਫਿਰ ਤਾਂ ਆਪਾਂ ਫਾਹ 'ਚ ਵੱਢ ਦਈਦਾ ਵੀ ਮੋਟੇ ਮੋਟੇ ਨਿਬੇੜੋ, ਹੈ ਨਾ। ਕੱਪ 'ਚ ਹੀ ਪਾਉਣਾ ਨਾ, ਮਿਕਸੀ 'ਚ ਹੋ ਜਾਣਾ ਵਾ, ਆਪੇ ਕਰ ਛੱਡਦੇ ਹਾਂ। ਪਰ ਓਨੇ ਵੱਧ ਗੇੜੇ ਲਵਾਉਣੇ ਪੈਂਦੇ ਤੇ ਓਨੇ ਹੀ ਪਾਣੀ ਜਿਹਾ ਹੋ ਜਾਂਦਾ ਵਾ ਇਹਦਾ। ਤੇ ਅੱਜ ਮਰੂਆ ਆਪਾਂ ਪਾਇਆ ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਮੁੱਠੀ ਕੁ ਜਿਹੀ ਆ ਗਿਆ, ਹੈ ਨਾ। ਪੱਤੇ ਜਿਹੇ ਹੁੰਦੇ ਨੇ, ਨਰਮ ਜਿਹੇ ਪੱਤੇ ਹੁੰਦੇ ਨੇ, ਇਹ ਵੀ ਮੈਂ ਕੱਟ ਕੇ ਪਾ ਰਹੀ ਹਾਂ ਇਹਦੇ ਵਿੱਚ ਕਿ ਚਲੋ ਛੇਤੀ ਬਣ ਜਾਏਗਾ, ਛੇਤੀ ਵਾਲਾ ਕੰਮ। ਛੇਤੀ ਛੇਤੀ ਕੰਮ ਕਰਨ ਦੀ ਆਪਾਂ ਨੂੰ ਆਦਤ ਆ ਕਿ ਚਲੋ ਭੈਣਾਂ, ਪੰਜਾਬੀ ਭੈਣਾਂ ਨੂੰ ਹੁੰਦਾ ਕਿਚਨ 'ਚ ਛੇਤੀ ਛੇਤੀ ਕੰਮ ਨਿਬੇੜ ਦਈਏ, ਹੈ ਨਾ। ਤੇ ਆਪਾਂ ਵੀ ਉਹਨਾਂ 'ਚ ਹੀ ਆ ਭੈਣੇ ਇੱਕ।
ਇਹ ਲਓ ਜੀ, ਇਹ ਪਾ ਦਿੱਤਾ ਤੇ ਵਿੱਚ ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਕਈ ਸਾਬਤੀਆਂ ਪਾਉਂਦੇ, ਸਾਬਤੀਆਂ ਮੈਥੋਂ ਤਾਂ ਨਹੀਂ ਕਦੇ ਵੀ ਚੰਗੀ ਤਰ੍ਹਾਂ ਪੀਸੀਆਂ ਗਈਆਂ। ਖਣੀ ਦਿਖਾਉਣ 'ਚ ਸਾਬਤੀਆਂ ਦਿਖਾ ਦਿੰਦੇ ਆ, ਖਣੀ ਪੀਸੀਆਂ ਹੀ ਸੱਚੀ ਜਾਂਦੀਆਂ ਉਹਨਾਂ ਤੋਂ, ਹੈ ਨਾ। ਪਰ ਮੈਂ ਤਾਂ ਕੱਟ ਕੇ ਪਾਉਣੀ ਹੁੰਦੀ ਹੈਗੀ। 1 ਮਿੰਟ ਹੋਰ ਲੱਗ ਜਾਂਦਾ ਵਾ। ਇਹ ਲਓ, ਤੇ ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾਉਂਦੇ ਤੁਹਾਨੂੰ ਮੈਂ ਦਿਖਾ ਰਹੀ ਹੈਗੀ। ਚਟਨੀ ਟੇਸਟ ਬਣਦੀ, ਪਹਿਲਾਂ ਬਹੁਤ ਖਾਂਦੇ ਸੀ, ਹੁਣ ਤਾਂ ਮੈਂ ਖਾਧੀ ਨਹੀਂ, ਕਾਫੀ ਟਾਈਮ ਹੋ ਗਿਆ। ਤੇ ਮਰੂਆ ਸਾਡੇ ਬਹੁਤ ਜ਼ਿਆਦਾ ਸੀਗਾ ਕਿ ਨਾ ਹੋਵੇ ਮਰੂਏ ਵਾਲੀ ਤਾਂ ਕੋਈ ਗੱਲ ਨਹੀਂ ਸੀ, ਹੈ ਨਾ, ਨਾ ਹੋਵੇ। ਇਹ 'ਚ ਪਾਵਾਂਗੇ ਆਪਾਂ ਜੀਰਾ। ਇਹ ਲਓ, ਜੀਰਾ ਵੀ ਹੋ ਗਿਆ। ਪਾਵਾਂਗੇ ਚੰਕੀ ਚਾਟ ਮਸਾਲਾ। ਇਹ ਲਓ ਜੀ, ਇਹ ਵੀ ਆ ਗਿਆ। ਹੁਣ ਆਪਣਾ ਆਏਗਾ ਨਮਕ। ਨਮਕ ਮੈਂ ਬਾਅਦ ਚ ਪਾਵਾਂਗੀ, ਨਹੀਂ ਤਾਂ ਇਹ ਪੀਸ ਕੇ ਨਾ ਪਾਣੀ ਜਿਹੀ ਬਾਹਲਾ ਛੱਡ ਦਿੰਦੀ ਹੈ। ਨਮਕ ਪਾਵਾਂਗੇ ਆਪਣੇ ਸਵਾਦ ਅਨੁਸਾਰ। ਹਾਂਜੀ, ਆਪਣੀ ਚਟਨੀ ਤਿਆਰ ਹੋ ਚੱਲੀ। ਬਸ ਇਹ 'ਚ ਆਪਾਂ ਹੁਣ ਪਾਵਾਂਗੇ ਨਮਕ, ਕਿਉਂਕਿ ਪਹਿਲਾਂ ਹੀ ਪਾਓ ਨਾ, ਬਾਹਲਾ ਹੀ ਪਾਣੀ ਜਿਹਾ ਛੱਡ ਦਿੰਦੇ ਆ। ਨਮਕ ਪਾਉਣਾ ਆਪਾਂ ਸਵਾਦ ਅਨੁਸਾਰ, ਕਿ ਜਦੋਂ ਆਪਾਂ ਖਾਵਾਂਗੇ ਨਾ ਗਰਮ ਗਰਮ ਪਰੌਠੇ ਨਾਲ, ਮੱਖਣ ਹੋਵੇ ਤੁਹਾਡੇ ਕੋਲ ਘਰ ਦਾ, ਇਹਦੇ ਨਾਲ ਖਾਣ ਨੂੰ ਚਟਨੀ ਤੇ ਦਾ ਹਨਾ ਵੱਖਰਾ ਹੀ ਨਜ਼ਾਰਾ ਹੁੰਦਾ। ਨਮਕ ਪਾਇਆ ਮੈਂ ਸਵਾਦ ਅਨੁਸਾਰ। ਆਪਾਂ ਦੋ ਕੁ ਗੇੜੇ ਹੋਰ ਦਵਾ ਦਿੰਦੇ ਹਾਂ, ਆਪਣੀ ਫਿਰ ਚਟਨੀ ਬਿਲਕੁਲ ਰੈਡੀ ਹੈ। ਲਓ ਜੀ, ਚਟਨੀ ਆਪਣੀ ਰੈਡੀ ਹੋਈ। ਆਪਾਂ ਇਹਨੂੰ ਕੌਲੀ 'ਚ ਕੱਢ ਲੈਂਦੇ ਹਾਂ। ਪਤਾ ਕਿ ਜ਼ਿਆਦਾ ਵੀ ਪਤਲੀ ਜਿਹੀ ਚਟਨੀ ਰੱਖੋ ਨਾ, ਜਿਵੇਂ ਜ਼ਿਆਦਾ ਹੀ ਪੀਸੀ ਜਾਂਦੀ ਹੈ ਜਿਹੜੀ, ਉਹ ਨਹੀਂ ਚੰਗੀ ਲੱਗਦੀ ਇੰਨੀ, ਤੇ ਉਹ 'ਚ ਪਾਣੀ ਜਿਹਾ ਜ਼ਿਆਦਾ ਨਿਕਲ ਜਾਂਦਾ ਵਾ, ਹੋਰ ਕੁਛ ਨਹੀਂ। ਵੈਸੇ ਕੁੰਡੇ 'ਚ ਜਿਹੜੀ ਬਣਾਉਂਦੇ ਨਾ ਚਟਣੀ, ਤੇ ਕੁੰਡੇ ਵਿੱਚ ਚਟਣੀ ਦਾ ਸਵਾਦ ਹੀ ਵੱਖਰਾ ਹੁੰਦਾ ਵਾ। ਲਓ ਜੀ, ਆਪਣੀ ਤਾਂ ਚਟਣੀ ਹੋ ਗਈ ਰੈਡੀ। ਗਰਮਾ ਗਰਮ ਹੋਵੇ ਪਰੌਠਾ ਲਹਿੰਦਾ ਲਹਿੰਦਾ, ਹਨਾ, ਤੇ ਫਿਰ ਉਹਦੇ ਉੱਪਰ ਹੋਵੇ ਨਾਲ ਇਹ ਚਟਣੀ, ਦੇਸੀ ਘਿਓ 'ਚ ਪਾਈ ਹੋਵੇ ਤੇ ਜਾਂ ਹੋਵੇ ਮੱਖਣ ਦੇ ਨਾਲ। ਤੇ ਤੁਸੀਂ ਦੱਸਿਓ ਫਿਰ ਤੁਹਾਨੂੰ ਇਹ ਪੁਦੀਨੇ ਇਹਦੀ, ਪੁਦੀਨਾ ਬੜਾ ਮੂੰਹ 'ਚ ਨਿਕਲਦਾ ਵਾ। ਮਰੂਏ ਦੀ ਚਟਣੀ ਕਿਸ ਤਰ੍ਹਾਂ ਦੀ ਲੱਗੀ? ਕੀ ਤੁਹਾਨੂੰ ਚੰਗੀ ਲੱਗੀ ਚਟਣੀ ਮਰੂਏ ਦੀ? ਲੱਗਦੀ ਹੈ ਤੁਸੀਂ ਖਾਂਦੇ? ਤੇ ਜ਼ਰੂਰ ਦੱਸਣਾ ਹੈ ਮੈਨੂੰ ਵੀਡੀਓ ਦੇ ਵਿੱਚ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਚਟਣੀ ਮੇਰੀ ਬਣਾਈ ਹੋਈ ਕਿੱਦਾਂ ਦੀ ਲੱਗੀ ਹੈਗੀ। ਮੇਰੇ ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਤੋ ਧੰਨਵਾਦ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ।